ਹੈਲੋ ਦੋਸਤੋ, ਸਵਾਗਤ ਤੁਹਾਡਾ ਆਪਣੇ ਚੈਨਲ YouTube ਤੇ। ਆਪਾਂ ਦਰਸ਼ਨ ਕਰਨ ਜਾ ਰਹੇ ਹਾਂ ਜੀ ਤੁਹਾਨੂੰ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦੇ ਦਰਸ਼ਨ ਕਰ ਸਕਦੇ ਹੋ ਤੁਸੀਂ। ਬਣੇ ਰਹੋ ਵੀਡੀਓ 'ਚ, ਅੱਗੇ ਵੀ ਤੁਹਾਨੂੰ ਮਾਰਕੀਟਾਂ ਤੇ ਹੋਰ ਵੀ ਮਹਾਰਾਜ ਦੇ ਘਰ ਦਰਸ਼ਨ ਕਰਾਉਂਦੇ ਆ। ਇੱਧਰ ਕਾਰ ਪਾਰਕਿੰਗ ਹੈ, ਵੇਖ ਸਕਦੇ ਤੁਸੀਂ। ਤੇ ਇੱਧਰ ਵੀ ਕਾਰ ਪਾਰਕਿੰਗ ਆ। ਉਹ ਅਗਲੀ ਸਾਈਡ ਤੇ ਆ ਬਾਈਕ ਜਮ੍ਹਾਂ ਹੁੰਦੇ ਨੇ ਉੱਥੇ, ਮੋਟਰਸਾਈਕਲ। ਉਹ ਆ ਜੀ ਜੋੜਾ ਘਰ ਸਾਹਮਣੇ। ਤੇ ਇੱਥੋਂ ਸਿੱਧੀ ਐਂਟਰੀ ਆ ਅੰਦਰ ਮਹਾਰਾਜ ਦੀ ਦੇ। ਇੱਧਰ ਲੰਗਰ ਹਾਲ ਆ।